ਲਓ ਜੀ, ਹੁਣ ਸੁਣੋ, ਟਾਈਮ ਹੈ ਗੱਡੀ ਦਾ। ਛੱਡ ਮੇਰੀ, ਛੱਡ ਮੇਰੀ ਓ ਬਾਂਹ ਮਿੱਤਰਾ, ਮੇਰੀ ਬੇਬੇ ਮਾਰਦੀ ਆ ਹਾਕਾਂ। ਟਾਈਮ ਹੈ ਗੱਡੀ ਦਾ। ਆ ਗਈ ਬਾਈ। ਫੜੋ ਪੈਸੇ, ਦਮੂ ਨਾ ਬਾਈ। ਲਓ ਜੀ, ਸੁਣੋ ਸਮਾਂ ਗੱਡੀ ਦਾ ਗੌਰ ਨਾਲ। ਟਾਈਮ ਹੈ ਗੱਡੀ ਦਾ। ਉੱਡਦੀ ਧੂੜ ਸੇ ਗੱਡੀ ਯਾਰ ਦੀ ਨਜ਼ਰ ਨਾ ਆਵੇ। ਸਮਾਂ ਕਰ ਗਿਆ ਜੀ 17 ਸੈਕਿੰਡ 94 ਪੁਆਇੰਟ। ਮਾਰੋ ਗੱਡ ਕੇ ਤਾੜੀਆਂ ਵੀ। ਮਨੀ ਵੱਲੋਂ ਆ ਗਈ ਬਾਈ, 500 ਰੁਪਇਆ ਸਪੈਸ਼ਲ ਮਾਣ ਮੈਨੂੰ ਪਹੁੰਚਿਆ, ਮੈਂ ਧੰਨਵਾਦ ਕਰਦਾ। 17 ਸੈਕਿੰਡ 91 ਪੁਆਇੰਟ ਬਾਈ ਜੀ, 17 91, 17 91 ਦਾ ਸਮਾਂ ਜੀ। ਇਹਲਾ ਬੱਚਾ ਭੱਜਿਆ ਜਿਹੜਾ, ਇਹ ਹਰਸ਼ ਮੁੰਡਿਆਂ, ਹੈਪੀ ਮੁੰਡਿਆਂ ਫਾਰਮ ਆਨੰਦਪੁਰ ਦਾ ਭੱਜਿਆ ਵੀ। ਗੱਗੂ ਰੁੜਕੀ ਦਾ ਭੱਜ ਗਿਆ। ਇਹ ਨਾਲ ਮਤੋਤਾਂ ਵਾਲਾ ਬੱਚਾ ਭੱਜਿਆ ਵੇ। ਇਹ ਹੈਪੀ ਦੁਆਣਾ ਬੱਚਾ ਭੱਜਿਆ, ਹੈਪੀ ਕਸੁੰਬੜੀ ਦਾ। ਅਨੂਪ ਸਿੰਘ ਰਾਏਪੁਰ ਚੋਬਦਾਰ, ਅਨੂਪ ਸਿੰਘ ਜੀ ਕਸੁੰਬੜੀ। ਆ ਗਈ ਬਾਈ। 17 ਸੈਕਿੰਡ 69 ਪੁਆਇੰਟ, 17 69 ਦਾ ਸਮਾਂ। ਖੜਕਦਾ ਤੂੰਬਾ ਮਿੱਤਰੋ, ਇਹ ਖੇਡਾਂ ਬਿੰਦਰੱਖ ਦੀਆਂ। ਇਹ ਸੁਖਪਾਲ ਸਿੰਘ ਹੋਰਾਂ ਦੇ ਭੱਜੇ ਪਿੰਡ ਰੈਲੀ ਤੋਂ। ਬਹੁਤ ਬਹੁਤ ਧੰਨਵਾਦ, ਬਹੁਤ ਧੰਨਵਾਦ ਗੱਭਰੂ ਤੁਹਾਡਾ। ਆ ਗਈ ਬਾਈ।
ਲਓ ਜੀ, ਫੇਰ ਸੁਣੋ, ਟਾਈਮ ਹੈ ਗੱਡੀ ਦਾ। ਮਾਰਦੇ ਕਸੂਤੇ ਕੌੜੇ ਐਬ ਜੱਟ ਨੂੰ, ਅੜੀਆਂ ਗਰਾਰੀਆਂ ਦੇ ਦੰਦੇ ਭੋਰਦਾ ਹੈ। ਸਮਾਂ ਕਰ ਗਿਆ ਜੀ 17 ਸੈਕਿੰਡ 65 ਪੁਆਇੰਟ ਦਾ ਸਮਾਂ। ਮਾਰਿਓ ਗੱਡ ਕੇ ਤਾੜੀਆਂ। ਇਹ ਰਣਜੀਤ ਸਿੰਘ ਸੋਤਾ ਕੈਨੇਡਾ ਬਾੜੀਆਂ, ਇਹ ਗੁਰਵਿੰਦਰ ਸੇ ਗੁਰਚਰਨ ਟਾਲਾ ਚੈਨ ਟਾਲਾ। ਇਹ ਨਾਲ ਮੈਨੂੰ ਲੱਗਦਾ ਗੁਰਵਿੰਦਰ ਗੋਹ ਵਾਲਾ ਭੱਜਿਆ, ਦੱਸਿਓ ਤਾਂ ਬਈ ਗੋਹ ਵਾਲਾ ਵੱਛਾ ਭੱਜਿਆ ਇਹ।
ਵੱਲੋਂ ਲੱਗ ਗਿਆ ਜੀ।
ਵਾਹ ਜੀ ਵਾਹ, 3000 ਆ ਗਈ ਬਾਈ।
500 ਰੁਪਿਆ ਦਲਵੀਰ ਨੰਬਰਦਾਰ ਤੇ ਮਨੀਆਂ ਵੱਲੋਂ ਲੱਗ ਗਿਆ ਜੀ।
ਅੱਪਾ, ਲਓ ਜੀ, ਹੁਣ ਸੁਣੋ, ਟਾਈਮ ਹੈ ਗੱਡੀ ਦਾ। ਛੱਡ ਮੇਰੀ, ਛੱਡ ਮੇਰੀ ਬਾਂਹ ਮਿੱਤਰਾ, ਮੇਰੀ ਬੇਬੇ ਮਾਰਦੀ ਆ ਹਾਕਾਂ।
ਓ
ਟਾਈਮ ਹੈ ਗੱਡੀ ਦਾ 17 ਸੈਕਿੰਡ 35 ਪੁਆਇੰਟ ਦਾ ਸਮਾਂ ਕਰ ਗਿਆ ਜੀ ਬੱਚੇ।
ਦੋ ਹੀ ਤਾੜੀਆਂ।
17 ਸੈਕਿੰਡ 35 ਪੁਆਇੰਟ ਦਾ ਸਮਾਂ ਲੱਗ ਗਿਆ ਜੀ। ਇਹ ਬੱਚੇ ਭੱਜੇ ਹਰਸ਼ ਮੁੰਡੀਆਂ, ਹੈਪੀ ਮੁੰਡੀਆਂ, ਪਰਮ ਅਨੰਦਪੁਰ ਕੈਨੇਡਾ, ਪਰਮ ਅਨੰਦਪੁਰ ਕੈਨੇਡਾ ਉਹਨਾਂ ਦੇ ਭੱਜਿਆ। ਨਾਲ ਬਿਆਨ ਸਿੰਘ ਸਤਵੰਤ ਸਿੰਘ ਪਿੰਡ ਮਹੇਰਨਾ, ਬਿਆਨ ਸਿੰਘ ਸਤਵੰਤ ਸਿੰਘ ਮਹੇਰਨੇ ਵਾਲਾ ਬੱਚਾ ਭੱਜ ਗਿਆ ਬਾਈ ਜੀ।